ਆਮ ਆਦਮੀ ਪਾਰਟੀ ਦੇ MLA ਅਸ਼ੋਕ ਪਰਾਸ਼ਰ ਪੱਪੀ ਨੂੰ ਮਿਲੀ ਜਾਨੋਂ ਮਾਰਨ ਦੀ ਧਮਕੀ। ਅਸ਼ੋਕ ਪਰਾਸ਼ਰ ਪੱਪੀ ਨੇ ਕਿਹਾ, ਸਾਡਾ ਪਰਿਵਾਰ ਧਮਕੀਆਂ ਤੋਂ ਨਹੀਂ ਡਰਦਾ।
ਮੈਨੂੰ ਜੋ ਪ੍ਰਸ਼ਾਸਨ ਨੇ ਕਿਹਾ, ਮੈਂ ਉਹਦੇ ਉੱਤੇ ਪਹਿਰਾ ਦੇ ਰਿਹਾ। ਜੋ ਪ੍ਰਸ਼ਾਸਨ ਨੇ ਮੈਨੂੰ ਜਿਵੇਂ ਗਾਈਡ ਕੀਤਾ ਵਾ ਵੀ ਇੱਦਾਂ ਰਹਿਣਾ ਵਾ ਕਿ ਪਬਲਿਕ ਦੇ ਵਿੱਚ ਜਿਸ ਤਰ੍ਹਾਂ ਜਾਣਾ ਵਾ, ਉਹ ਤੁਸੀਂ ਪ੍ਰਸ਼ਾਸਨ ਦੇ CP ਸਾਹਿਬ ਤੇ ਉਹਨਾਂ ਤੋਂ ਪੁੱਛੋਗੇ, ਉਹ ਜ਼ਿਆਦਾ ਤੁਹਾਨੂੰ ਬਿਹਤਰੀ ਦੱਸ ਸਕਦੇ।
ਇਹ ਸੁਰੱਖਿਆ
ਜਿਹੜੀ ਗੱਡੀ ਤੁਸੀਂ ਇਹ ਬੁਲਟ ਪ੍ਰੂਫ ਆਪਣੀ ਲਿੱਤੀ ਹੈ ਜੀ, ਥੋੜਾ
ਦੇਖੋ, ਗੱਡੀ ਮੇਰੇ ਆਪਣੀ ਆ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਨਾ, ਥ੍ਰੈਟ ਥਰੂਟਾਂ ਤੋਂ ਅਸੀਂ ਡਰਨ ਵਾਲੇ ਨਹੀਂ ਗੇ। ਨਾ ਸਾਡੇ ਕਿਤੇ ਪਹਿਲਾਂ ਕੋਈ ਥ੍ਰੈਟ ਤੋਂ ਡਰਿਆ ਸ਼ਹੀਦ ਡਾਕਟਰ ਸਤਪਾਲ ਪਰਾਸ਼ਰ, ਉਹਨੇ ਵੀ ਆਪਣੀ ਕੁਰਬਾਨੀ ਦਿੱਤੀ ਆ। ਇਹ ਦੇਸ਼ ਹਿੰਦੁਸਤਾਨ ਦੇ ਜੰਮਪਲ ਆ, ਪੰਜਾਬ ਦੀ ਮਿੱਟੀ ਦੇ ਜੰਮਪਲ ਆ। ਕੋਈ ਵਾਧਾ ਘਾਟਾ ਨਹੀਂ ਕਿਸੇ ਗੱਲੋਂ ਦੇਖਣ ਵਾਲੇ। ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਕਮੀ ਨਹੀਂ ਛੱਡਣੀ।
MLA ਸਾਹਿਬ, ਜਿਹੜੀ ਥ੍ਰੈਟ ਦਿੱਤੀ, ਕਿਹੜੇ ਗਰੁੱਪ ਨੇ ਦਿੱਤੀ ਜੀ? ਕੋਈ ਨਾਮ
ਦੇਖੋ, ਹੁਣ ਮੈਂ ਤੁਹਾਨੂੰ ਪਹਿਲੇ ਹੀ ਕਹਿਤਾ ਤੁਹਾਡੀ ਗੱਲ ਦੇ ਵਿੱਚ, ਜ਼ਿਆਦਾ CP ਸਾਹਿਬ ਨੂੰ ਪੁੱਛੋਗੇ ਜਾਂ ਉਹ ਤੁਹਾਨੂੰ ਬਿਹਤਰੀ ਦੱਸ ਸਕਦੇ। Thank you. ਮੈਨੂੰ ਜੋ ਪ੍ਰਸ਼ਾਸਨ ਨੇ ਕਿਹਾ, ਮੈਂ ਉਹਦੇ ਉੱਤੇ ਪਹਿਰਾ ਦੇ ਰਿਹਾ। ਜੋ ਪ੍ਰਸ਼ਾਸਨ ਨੇ ਮੈਨੂੰ ਜਿਵੇਂ ਗਾਈਡ ਕੀਤਾ ਵਾ ਵੀ ਇੱਦਾਂ ਰਹਿਣਾ ਵਾ ਕਿ ਪਬਲਿਕ ਦੇ ਵਿੱਚ ਜਿਸ ਤਰ੍ਹਾਂ ਜਾਣਾ ਵਾ, ਉਹ ਤੁਸੀਂ ਪ੍ਰਸ਼ਾਸਨ ਦੇ CP ਸਾਹਿਬ ਤੇ ਉਹਨਾਂ ਤੋਂ ਪੁੱਛੋਗੇ, ਉਹ ਜ਼ਿਆਦਾ ਤੁਹਾਨੂੰ ਬਿਹਤਰੀ ਦੱਸ ਸਕਦੇ।
ਇਹ ਸੁਰੱਖਿਆ
ਜਿਹੜੀ ਗੱਡੀ ਤੁਸੀਂ ਇਹ ਬੁਲਟ ਪ੍ਰੂਫ ਆਪਣੀ ਲਿੱਤੀ ਹੈ ਜੀ, ਥੋੜਾ
ਦੇਖੋ, ਗੱਡੀ ਮੇਰੇ ਆਪਣੀ ਆ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਨਾ, ਥ੍ਰੈਟ ਥਰੂਟਾਂ ਤੋਂ ਅਸੀਂ ਡਰਨ ਵਾਲੇ ਨਹੀਂ ਗੇ। ਨਾ ਸਾਡੇ ਕਿਤੇ ਪਹਿਲਾਂ ਕੋਈ ਥ੍ਰੈਟ ਤੋਂ ਡਰਿਆ ਸ਼ਹੀਦ ਡਾਕਟਰ ਸਤਪਾਲ ਪਰਾਸ਼ਰ, ਉਹਨੇ ਵੀ ਆਪਣੀ ਕੁਰਬਾਨੀ ਦਿੱਤੀ ਆ। ਇਹ ਦੇਸ਼ ਹਿੰਦੁਸਤਾਨ ਦੇ ਜੰਮਪਲ ਆ, ਪੰਜਾਬ ਦੀ ਮਿੱਟੀ ਦੇ ਜੰਮਪਲ ਆ। ਕੋਈ ਵਾਧਾ ਘਾਟਾ ਨਹੀਂ ਕਿਸੇ ਗੱਲੋਂ ਦੇਖਣ ਵਾਲੇ। ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਕਮੀ ਨਹੀਂ ਛੱਡਣੀ।
MLA ਸਾਹਿਬ, ਜਿਹੜੀ ਥ੍ਰੈਟ ਦਿੱਤੀ, ਕਿਹੜੇ ਗਰੁੱਪ ਨੇ ਦਿੱਤੀ ਜੀ? ਕੋਈ ਨਾਮ
ਦੇਖੋ, ਹੁਣ ਮੈਂ ਤੁਹਾਨੂੰ ਪਹਿਲੇ ਹੀ ਕਹਿਤਾ ਤੁਹਾਡੀ ਗੱਲ ਦੇ ਵਿੱਚ, ਜ਼ਿਆਦਾ CP ਸਾਹਿਬ ਨੂੰ ਪੁੱਛੋਗੇ ਜਾਂ ਉਹ ਤੁਹਾਨੂੰ ਬਿਹਤਰੀ ਦੱਸ ਸਕਦੇ। Thank you.